ਕੁੜੀ ਦੇ ਵਿਆਹ ਵਾਲੇ ਦਿਨ ਘਰ ਦੇ ਵਿੱਚ ਕੁਝ ਅਜਿਹਾ ਭਾਣਾ ਵਾਪਰ ਗਿਆ, ਜਿਸ ਤੋਂ ਬਾਅਦ ਪੂਰੇ ਟੱਬਰ ਦੇ ਹੋਸ਼ ਉੱਡ ਗਏ ਤੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਦੱਸ ਦਈਏ ਕਿ ਵਿਆਹ ਵਾਲੇ ਦਿਨ ਅਚਾਨਕ ਹੀ ਕਮਰੇ ਦੇ ਵਿੱਚੋਂ ਧੂੰਆਂ ਨਿਕਲਦਾ ਨਜ਼ਰ ਆਇਆ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ, ਮੁਹੱਲੇ ਦੇ ਵਿੱਚ ਲੋਕ ਹੈਰਾਨ ਹੋ ਗਏ ਕਿ ਵਿਆਹ ਵਾਲੇ ਘਰ ਦੇ ਵਿੱਚ ਧੂੰਆਂ ਕਿਉਂ ਨਿਕਲ ਰਿਹਾ। ਮਾਮਲਾ ਭਵਾਨੀਗੜ੍ਹ ਦੇ ਬਿਸ਼ਨ ਨਗਰ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਵਿਆਹ ਵਾਲੇ ਘਰ ਦੇ ਵਿੱਚ ਜਦੋਂ ਪਰਿਵਾਰਕ ਮੈਂਬਰ ਪੈਲਸ ਗਏ ਹੋਏ ਸੀ ਤਾਂ ਪਿੱਛੋਂ ਖਾਲੀ ਘਰ ਦੇ ਵਿੱਚ ਇੱਕ ਕਮਰੇ ਦੇ ਵਿੱਚ ਅਚਾਨਕ ਅੱਗ ਲੱਗ ਗਈ ਤੇ ਕਮਰੇ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਤੇ ਜਦੋਂ ਗੁਆਂਢੀਆਂ ਨੂੰ ਘਰ ਦੇ ਵਿੱਚੋਂ ਧੂੰਆਂ ਨਿਕਲਦਾ ਨਜ਼ਰ ਆਇਆ ਤਾਂ ਉਹਨਾਂ ਨੇ ਪੈਲਸ ਪਹੁੰਚੇ ਪਰਿਵਾਰ ਨੂੰ ਸੂਚਨਾ ਦਿੱਤੀ, ਤਾਂ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਉਹਨਾਂ ਦੇ ਘਰ ਦੇ ਵਿੱਚ ਅੱਗ ਲੱਗੀ ਹੋਈ ਸੀ ਤੇ ਸਮਾਨ ਸੜ ਗਿਆ ਸੀ।
ਵਿਆਹ 'ਚ ਗਏ ਸੀ, ਉੱਥੇ ਬਰਾਤ ਆਈ ਹੋਈ ਸੀ ਪੈਲਸ 'ਚ।
ਠੀਕ ਹੈ ਜੀ।
ਵੀ ਅਸੀਂ ਇੱਥੇ ਘਰ ਸੀ, ਬਾਹਰ ਬੈਠੇ, ਜਿੰਦੇ ਲੱਗੇ ਹੋਏ ਸੀ।
ਠੀਕ ਹੈ ਜੀ।
ਤੇ ਲਾਈਟ ਭੱਜ ਗਈ। ਮੈਂ ਇਹਨੂੰ ਕਿਹਾ, ਮੈਂ ਕਿਹਾ ਪੱਖੇ ਬੰਦ ਹੋ ਗਏ, ਮੈਂ ਕਿਹਾ ਸਾਡੇ ਸਾਹਮਣੇ ਘਰ, ਮੈਂ ਕਿਹਾ ਮੈਂ ਰਾਹਦਾਰੀ 'ਚ ਬਹਿਣੀ ਆ, ਪਾਣੀ ਪੀਣੀ ਆ ਜਾ ਕੇ। ਤੇ ਜਦ ਉੱਥੇ ਬੈਠੇ ਸਾਨੂੰ ਧੂੰਆਂ ਜਿਹਾ ਦਿਸਿਆ। ਮੈਂ ਇਹਨੂੰ ਕਹਿੰਦੀ ਗੈ- ਅੱਗ ਲੱਗ ਗਈ, ਕਹਿੰਦੀ ਆਹ ਹੋ ਰਿਹਾ, ਧੂੰਆਂ ਆ ਰਿਹਾ। ਮੈਂ ਕਿਹਾ ਗੈਸ ਤਾਂ ਨਹੀਂ ਖੁੱਲ੍ਹਾ ਛੱਡਿਆ? ਕਹਿੰਦੀ ਨਾ। ਰਸੋਈ 'ਚ ਭੱਜ ਕੇ ਦੇਖਿਆ, ਕੁਝ ਵੀ ਨਾ, ਉਹ ਉੱਥੋਂ ਨਿਕਲ ਰਿਹਾ ਧੂੰਆਂ।
ਠੀਕ ਹੈ, ਤਾਂ ਇਸੇ ਘਰ ਵਿਆਹ ਸੀ ਜਾਂ ਕਿੱਦਾਂ?
ਹਾਂਜੀ, ਇਸੇ ਘਰ 'ਚ ਵਿਆਹ ਸੀ।
ਠੀਕ ਹੈ, ਤਾਂ ਨੁਕਸਾਨ ਵਗੈਰਾ ਤਾਂ ਨਹੀਂ ਕੋਈ ਜ਼ਿਆਦਾ ਹੋਇਆ?
ਨਹੀਂ ਨਹੀਂ, ਬਸ ਆਹੀ ਜੋਤਾਂ ਵਾਲੇ ਨੂੰ ਲੱਗੀ ਆ ਜਾਂ ਉਹ ਮੰਜਾ ਨਾਲ ਖੜਾ ਸੀ।
ਆਂਟੀ, ਕਾਰਨ ਕੀ ਅੱਗ ਲੱਗਣ ਦਾ, ਕੀ ਪਤਾ ਲੱਗਿਆ ਕੁਛ?
ਆਹੀ ਜੋਤਾਂ ਵਾਲੇ ਨੂੰ, ਜੋਤਾਂ ਚੱਲਦੀਆਂ ਸੀ, ਜੋਤਾਂ ਲਾ ਕੇ ਗਏ ਹੋਣਗੇ।
ਠੀਕ ਹੈ ਜੀ।
ਇਹਨੂੰ ਚੜ੍ਹ ਗਈ ਖੋਖੇ ਨੂੰ ਤੇ ਉਹਨੂੰ ਮੰਜਿਆ ਨਾਲ ਖੜਾ ਸੀ ਉਹਨੂੰ ਲੱਗੀ।
ਤਾਂ ਹੁਣ ਕਾਬੂ ਪਾ ਲਿਆ ਅੱਗ ਨੂੰ?
ਹਾਂਜੀ ਹਾਂ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਉਹ ਸ਼ੀਸ਼ੇ ਅੱਗ ਨਾਲ ਹੀ ਫੁੱਟ ਗਏ ਸੀ ਉਹਦੇ ਉੱਤੇ, ਫਿਰ ਅਸੀਂ ਪਾਣੀ ਪਾਤਾ, ਇੱਧਰੋਂ ਮੈਂ ਸੁੱਚ ਬੰਦ ਕਰਤੀ ਸੀ।
ਠੀਕ ਹੈ ਜੀ। ਮੈਂ ਫਾਇਰ ਬ੍ਰਿਗੇਡ ਪਹੁੰਚ ਠੀਕ, ਤਾਂ ਫਾਇਰ ਬ੍ਰਿਗੇਡ ਵੀ ਮੌਕੇ 'ਤੇ ਪਹੁੰਚੀ ਹੈ?
ਹਾਂਜੀ ਹਾਂ।
ਠੀਕ, ਬਸ।
ਸਰ, ਤੁਹਾਡਾ ਨਾਮ?
ਮੈਂ ਜੀ ਨਰਿੰਦਰ ਸਿੰਘ ਰਾਣਾ, ਫਾਇਰ ਅਫਸਰ ਸੰਗਰੂਰ।
ਠੀਕ ਹੈ, ਹਾਂ।
ਤੇ ਸਾਡੇ ਕੋਲ ਕੰਟਰੋਲ ਰੂਮ 'ਤੇ ਮੈਸੇਜ ਆਇਆ ਸੀ ਭਵਾਨੀਗੜ੍ਹ ਤੋਂ ਕਿਸੇ ਪਰਸਨ ਦਾ ਵੀ ਇੱਦਾਂ ਕਰਕੇ ਉੱਥੇ ਭਵਾਨੀਗੜ੍ਹ ਘਰ ਦੇ ਵਿੱਚ ਅੱਗ ਲੱਗ ਗਈ ਆ, ਅਤੇ ਸਾਡੇ ਵੱਲੋਂ ਉਸ ਦਾ ਮੂਵਮੈਂਟ ਕਰਕੇ ਦੋ ਫਾਇਰ ਟੈਂਡਰ
ਇਹ ਡਿਊਟੀ ਤੇ ਸੀ, ਮੈਂ ਫੋਨ ਕਰਿਆ, ਮੇਰੇ ਕੋਲ ਤਾਂ ਨੰਬਰ ਹੈ
ਹੂੰ
ਇਮੀਡੀਏਟਲੀ ਭੇਜੇ ਗਏ ਅਤੇ ਮੈਂ ਖੁਦ ਮੌਕੇ 'ਤੇ ਮੌਜੂਦ ਹਾਂ।
ਨਹੀਂ ਉਹਨਾਂ ਦਾ।
ਸਾਡੇ ਆਉਣ ਤੋਂ ਪਹਿਲਾਂ ਅੱਗ ਥੋੜ੍ਹੀ ਸੁਲਗ ਰਹੀ ਸੀਗੀ।
ਹੂੰ
ਇਹਨਾਂ ਦੇ ਮੰਦਿਰ ਦੇ ਵਿੱਚ ਸੀਗਾ, ਇਹਨਾਂ ਦੇ ਐਕਚੁਅਲੀ ਵਿਆਹ ਸੀਗਾ ਅਤੇ ਜੋਤ ਵਗੈਰਾ ਕਰਕੇ ਪੈਲਸ ਚਲੇ ਗਏ ਅਤੇ ਬਾਅਦ 'ਚ ਕਿਤੇ ਉਹ ਇੱਕ ਅੱਗ ਦਾ ਰੂਪ ਧਾਰ ਗਈ।
ਹੂੰ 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 ਹੂੰ
ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ।
ਹੂੰ ਠੀਕ ਹੈ।
ਸਰ, ਕਿੰਨੇ ਸਮੇਂ 'ਚ ਅੱਗ 'ਚ ਕਾਬੂ ਕਰ ਕਰ ਲਿਆ ਸੀ?
ਹੂੰ
ਸਾਡੇ ਆਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਅੱਗ ਜ਼ਿਆਦਾ ਨਹੀਂ ਸੀਗੀ, ਸਿਰਫ ਮੰਦਿਰ 'ਚ ਅੱਗ ਲੱਗੀ ਹੋਈ ਸੀਗੀ, ਉਹ ਦੇ ਕਰਕੇ ਨਾ ਮੈਲਟ ਹੋ ਗਿਆ ਸਵਿਚ ਵਗੈਰਾ ਅਤੇ ਪਾਵਰ ਕੱਟ ਹੋ ਗਈ, ਬਚਾਅ ਹੋ ਗਿਆ, ਸਥਿਤੀ ਨੋਰਮਲ ਆ।
ਹੂੰ ਹੂੰ ਹੁਣ ਸਰ ਸਥਿਤੀ ਨੋਰਮਲ ਹੈ? ਠੀਕ ਠੀਕ ਹੈ।
ਠੀਕ ਹੈ ਜੀ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਖੈਰ, ਇਸ ਹਾਦਸੇ ਦੌਰਾਨ ਮਾਲੀ ਨੁਕਸਾਨ ਕਾਫੀ ਹੋਇਆ, ਪਰ ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।